ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Singh dairy farm Tarn Taran ਦੇ ਵਿੱਚ। ਅੱਜ ਦੋਸਤੋ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਵੀਰ ਦਾ ਸੋਹਣ ਸਿੰਘ ਆ, ਜਿਨ੍ਹਾਂ ਦੇ ਫਾਰਮ ਤੋਂ ਦੋਸਤੋ ਅੱਜ ਦੀ ਆਪਾਂ ਜਿਹੜੀ ਵੀਡੀਓ ਅਪਲੋਡ ਕਰਨ ਲੱਗੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਮੱਝਾਂ ਦਿਖਾਵਾਂਗੇ। ਜਿਹੜੀ ਇੱਕ ਮੱਝ ਦੋਸਤੋ ਸਕਰੀਨ ਤੇ ਸਾਹਮਣੇ ਦੇਖ ਰਹੇ ਜੇ, ਗੱਭਣ ਹੈ, ਤੇ ਇਹਦੇ ਜਿਹੜੀ ਬੈਕ ਸਾਈਡ ਤੇ ਮੱਝ ਦੋਸਤੋ ਖਲੋਤੀ ਹੈ, ਇਹ ਤਾਜੀ ਸੂਈ ਹੈ। ਡਿਟੇਲ ਇਹਨਾਂ ਦੋਵਾਂ ਪਸ਼ੂਆਂ ਦੀ ਬਣਦੀ ਆਪਾਂ ਵੀਰ ਦੇ ਕੋਲੋਂ ਪੁੱਛੇ, ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ, ਤੁਸੀਂ ਦੋਸਤੋ ਆਪ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਦੋਸਤੋ ਸਬਸਕ੍ਰਾਈਬ ਕਰ ਦਿਓ ਤੇ ਬੈਲ ਬਟਨ ਨੂੰ ਆਲ ਤੇ ਕਰ ਦਿਓ ਸਿਲੈਕਟ। ਵੀਡੀਓ ਨੂੰ ਦੋਸਤੋ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਆਓ ਕਰੀਏ ਭਾਜੀ ਹੋਰਾਂ ਨਾਲ ਗੱਲਬਾਤ, ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਸਾਰੀ ਪੁੱਛਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਖੈਰਾ ਸਾਹਿਬ, ਸਤਿ ਸ਼੍ਰੀ ਅਕਾਲ। ਤੁਹਾਡੇ ਪਿੰਡ ਆਉਣ ਤੇ ਧੰਨਵਾਦ ਤੁਹਾਡਾ ਜੀ।
Thank you, thank you. ਹੋਰ ਸੁਣਾਓ ਜੀ, ਠੀਕ ਠਾਕ ਜੀ?
ਹਾਂ, ਠੀਕ ਠਾਕ, ਵਧੀਆ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਵਧੀਆ ਕੰਮ ਕਾਰ ਚੱਲੀ ਜਾਂਦਾ? ਆਪਣਾ ਐਡਰੈਸ ਬੋਲ ਦਈਏ ਇੱਕ ਵਾਰੀ।
ਐਡਰੈਸ ਆਪਣਾ ਜੀ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ ਹਾਂਜੀ। ਫੋਨ ਨੰਬਰ ਤੇ ਨਾਮ ਵੀ ਦੱਸ ਦਈਏ ਆਪਣਾ।
ਫੋਨ ਨੰਬਰ ਆਪਣਾ ਚੁਰਾਨਵੇਂ ਛੇ ਉਣੰਜਾ ਅਠੱਤੀ ਅੱਠ ਸੌ ਸੱਤ, ਸੋਹਣ ਸਿੰਘ ਨਾਮ ਆਪਣਾ।
ਹਾਂਜੀ, ਠੀਕ ਹੈ ਜੀ। ਸੋਹਣ ਸਿੰਘ।
ਹਾਂਜੀ।
ਅੱਛਾ, ਆਪਾਂ ਨੂੰ ਵਪਾਰ ਕਰਦੇ ਕੋਈ ਜ਼ਿਆਦਾ ਟਾਈਮ ਪੀਰੀਅਡ ਹੋਇਆ?
ਆ ਨਹੀਂ ਜੀ, ਨਵਾਂ ਨਵਾਂ ਹੀ ਕੰਮ ਸ਼ੁਰੂ ਕੀਤਾ।
ਅਜੇ ਨਵਾਂ ਸ਼ੁਰੂ ਕੀਤਾ।
ਹਾਂ, ਦੋ ਕੁ ਮਹੀਨੇ ਮਹੀਨੇ ਕੁ ਦਾ।
ਠੀਕ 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 ਹੈ।
ਹਾਂਜੀ।
ਤੇ ਜ਼ਿਆਦਾਤਰ ਆਪਾਂ ਗਾਵਾਂ ਲਿਆਉਂਦੇ ਕਿ ਮੱਝਾਂ ਲਿਆਉਂਦੇ?
ਨਹੀਂ, ਗਾਵਾਂ ਨਹੀਂ ਲੈਂਦੀਆਂ, ਮੱਝਾਂ ਹੀ, ਮੱਝਾਂ ਤੋਂ ਕੰਮ ਸ਼ੁਰੂ।
ਮੱਝਾਂ ਤੋਂ ਕੰਮ ਸ਼ੁਰੂ ਕੀਤਾ। ਠੀਕ ਹੈ ਜੀ। ਅੱਜ ਆਪਣੇ ਕੋਲ ਦੋ ਪਸ਼ੂ ਜਿਹੜੇ ਸੇਲ ਤੇ ਆ, ਜਿਹੜੀ ਇੱਕ ਮੱਝ ਇਹ ਗੱਭਣ ਆ ਤੇ ਇਹਦੇ ਨਾਲ ਜਿਹੜੀ ਮੱਝ ਖਲੋਤੀ ਬੈਕ ਸਾਈਡ ਇਹ ਸੂਈ ਹੈ ਜੀ।
ਹਾਂਜੀ।
ਤੇ ਸ਼ੁਰੂ ਕਰ ਲਈਏ ਆਪਾਂ ਭਾਜੀ ਇਸ ਮੱਝ ਤੋਂ, ਜਿਹੜੀ ਗੱਭਣ ਮੱਝ ਹੈ ਇਹਦੀ ਆਪਾਂ ਡਿਟੇਲ ਦੱਸੀਏ ਵੀਰਾਂ ਨੂੰ, ਕੀ ਡਿਟੇਲ ਹੈ, ਕਿੰਨਵਾਂ ਸੂਆ ਸੂਣੀ ਹੈ?
ਇਹ ਜੀ ਤੀਜਾ ਸੂਆ ਸੂਣੀ ਆ।
ਤੀਜਾ ਸੂਆ।
ਹਾਂ, ਪਿਛਲੀ ਵਾਰੀ ਚੌਦਾਂ ਤੋਂ ਪੰਦਰਾਂ ਲੀਟਰ ਦੁੱਧ ਦਿੱਤਾ ਨੇ, ਤੇ ਐਰਕੀ ਹੁਣ ਗੱਭਣ ਤਿਆਰ ਖੜੀ ਦਾ, ਡੰਗ ਤੱਕ ਤਿਆਰ ਆ।
ਠੀਕ ਹੈ ਜੀ। ਤੇ ਦੋ ਚਾਰ ਦਿਨ ਖੜਦੇ ਆ,
ਹਾਂ, ਐਰਕੀ ਉਮੀਦ ਕਰਦੇ ਆ ਵੀ ਚੱਲ ਸੋਲਾਂ ਦੇ ਲਾਗੇ ਬੰਨੇ ਜਾਊਗੀ।
ਉਹ ਤਾਂ ਬਾਕੀ ਸੇਵਾ ਤੇ ਹੈ ਨਾ, ਜੇ ਕੋਈ ਸੇਵਾ।
ਹਾਂ, ਸੇਵਾ ਤੇ ਜੇ ਕੋਈ ਸੇਵਾ ਕਰੂਗਾ ਤਾਂ, ਪਰ ਇਸ ਵਕਤ ਬਹੁਤ ਰਾਜੀ ਆ, ਭਾਂਡਾ ਬਹੁਤ ਵਧੀਆ, ਥਣ ਚੱਡੇ ਦੀ ਸਾਫ।
ਹਾਂਜੀ ਹਾਂਜੀ, ਠੀਕ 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 ਹੈ ਜੀ।
ਹਾਂਜੀ।
ਅੱਛਾ, ਤੇ ਇਹਦੇ ਸੂਆ ਕਿੰਨਾ? ਤੀਜਾ ਸੂਆ ਸੂਣੀ।
ਤੀਜਾ ਸੂਆ ਸੂਣਾ।
ਠੀਕ ਹੈ ਜੀ।
ਹਾਂਜੀ।
ਤੇ ਤੋਰ ਕੇ ਦਿਖਾਈਏ ਭਾਜੀ ਨੂੰ, ਖੋਲੀਏ ਇੱਕ ਵਾਰੀ।
ਹਾਂ, ਖੋਲੀ ਨਾ
ਕੱਦ ਕਾਠ ਦੋਸਤੋ ਮੈਂਹ ਦਾ ਤੁਸੀਂ ਕਰ ਲਓ ਚੈੱਕ, ਥੋੜਾ ਜਿਹਾ ਸਿੰਗ ਖੁੱਲਾ। ਬਾਕੀ ਦੋਸਤੋ ਜਿਹੜਾ ਕੱਦ ਕਾਠ ਹੈ ਇਹਦਾ, ਮੈਂਹ ਦਾ ਪੂਰਾ ਦੋਸਤੋ ਰਾਜੀ ਜੰਮੀ ਪਲੀ ਹੈ, ਪੂਰਾ ਫੁੱਲ ਹੈਵੀ ਬੋਡੀ weight ਹੈ ਦੋਸਤੋ, ਚੈੱਕ ਕਰੋ।
ਐ ਹੋ ਜਾ, ਮਾਰੂ
ਇਹ ਐ ਨੂੰ ਵੀਰ ਤੋਰ,
ਐ ਲੈ ਜਾ, ਇੱਧਰ ਹੋ ਜਾ,
ਕਿਉਂਕਿ ਦੋਸਤੋ ਜਿਹੜੀ ਚੀਜ਼ ਦੇ ਵਿੱਚ ਗੁਣ ਆ ਉਹਦੇ ਵਿੱਚ ਨਾਲ ਥੋੜਾ ਬੜਾ ਔਗਣ ਜ਼ਰੂਰ ਆਉਣਾ। ਪਿੱਠ ਪੁੜੇ ਦੀ ਚੌੜਾਈ ਦੋਸਤੋ ਕਰ ਲਓ ਚੈੱਕ, ਸੂਣ ਦੇ ਬਿਲਕੁਲ ਜਿਹੜੀ ਨੇੜੇ ਆ, ਤੀਜਾ ਸੂਆ ਸੂਣੀ ਹੈ। ਤੋਰ ਤੇ ਥੋੜੀ ਲੰਮੀ ਤੋਰ ਦੇ, ਥੋੜੀ ਥੋੜੀ ਜਿਹੀ ਲੈ ਜਾਓ ਅੱਗੇ।
ਲੰਮੀ ਤੋਰ ਦੇ, ਉਹ ਗਾਂਹ ਲੈ ਜਾ ਬੂਹੇ ਵੱਲ।
ਆਹ ਦੋਸਤੋ ਕਰ ਲਓ ਪਿੱਠ ਪੁੜੇ ਦੀ ਚੌੜਾਈ ਦੋਸਤੋ ਸੋਹਣੀ ਹੈ। ਲੈ ਲੈ ਆ ਵੀਰ ਮੁੱਲ। ਬਾਕੀ ਦੋਸਤੋ ਚਲੋ ਸੋਹਣੀ ਆ, ਜੰਮੀ ਰਾਜੀ ਪਾਲੀ, ਜਿੰਨੀ ਵੀ ਵੀਰ ਨੇ ਸਾਂਭੀ ਆ ਪੂਰੇ ਸ਼ੌਂਕ ਨਾਲ ਸਾਂਭੀ ਆ, ਕਿਉਂਕਿ ਇਹੋ ਜਿਹੀਆਂ ਕਰਮਾਂ ਵਾਲੀਆਂ ਜਿਹੜੀਆਂ ਚੀਜ਼ਾਂ ਸਾਂਭਣੀਆਂ ਬੜੇ ਸ਼ੌਂਕ ਦੇ ਨਾਲ ਸਾਂਭਣੀਆਂ ਪੈਂਦੀਆਂ, ਤਾਂ ਹੀ ਜਾ ਕੇ ਏਡੀਆਂ ਤਿਆਰ ਹੁੰਦੀਆਂ।
ਟੈਂਕੀ ਬੰਦ ਕਰਕੇ ਆਪਣੀ ਟੈਂਕੀ ਥੱਲੇ।
ਚੌਦਾਂ ਕਿਲੋ ਦੁੱਧ ਭਾਜੀ ਉਹਨਾਂ ਦੇ ਕਹਿਣ ਮੁਤਾਬਕ ਇਹਨੇ ਪਹਿਲੇ ਸੂਏ ਚ ਵਾਇਆ ਵਾ। ਪਿੱਠ ਪੁੜੇ ਦੀ ਦੋਸਤੋ ਤੁਸੀਂ ਚੜਾਈ ਆਪ ਚੈੱਕ ਕਰ ਲਓ, ਬਰੀਕ ਚਮੜੀ, ਸਿੰਗਲ ਹੱਡੀ ਹੈ ਜੀ।
ਥਣ ਝੰਡਾ ਬਹੁਤ।
ਆਹ ਦੋਸਤੋ ਜੀ ਥਣਾਂ ਦੀ ਬੈਕ ਸਾਈਡ ਤੋਂ ਕੁਆਲਿਟੀ ਚੈੱਕ ਕਰ ਲਓ। ਚਾਰੇ ਥਣ ਦੋਸਤੋ ਕੋਈ ਫੋੜ ਛਾਂਗ ਨਹੀਂ ਨਾਲ। ਬਹਿਣੀ ਵਾਲੇ ਪਾਸੇ ਦੋਸਤੋ ਕੋਸ਼ਿਸ਼ ਕਰਦਾ ਤੁਹਾਨੂੰ ਮੈਂ ਦਿਖਾਉਣ ਦੀ। ਹਾਂਜੀ, ਲਓ ਜੀ ਦੋਸਤੋ, ਕਰੋ ਚੈੱਕ। ਥਣਾਂ 'ਚ ਦੁੱਧ ਦੋਸਤੋ ਪਾਇਆ ਵਾ, ਸੂਣ ਦੇ ਬਿਲਕੁਲ ਨੇੜੇ ਆ ਦੋਸਤੋ। ਦੋਵੇਂ ਅੱਖਾਂ ਦੀਆਂ ਬਲੈਕ, ਪੂਛ ਤੱਕ ਦੋਸਤੋ ਥੋੜੇ ਜਿਹੇ ਵਾਲ ਵਾਈਟ ਆ, ਬਾਕੀ ਦੋਸਤੋ ਪੂਰੀ ਜੈਡ ਬਲੈਕ ਹੀ ਹੈ ਜੀ ਸਾਰੀ। ਮੁੱਲ ਪੁੱਛਦੇ ਆ ਭਾਜੀ ਉਹਨਾਂ ਦਾ ਕੀ ਮੁੱਲ ਕਰਦੇ ਆ। ਹਾਂਜੀ ਭਾਜੀ, ਕੀ ਇਹਦਾ ਮੁੱਲ ਕਰਦੇ ਆ?
ਹਾਂਜੀ, ਮੁੱਲ ਭਾਜੀ ਭਾਵੇਂ ਤੀਹ ਕਰ ਲਈਏ, ਪਰ ਆਪਾਂ ਇੱਕ ਲੱਖ ਦਸ ਹਜ਼ਾਰ ਕਰਦੇ ਹਾਂ।
ਹਾਂਜੀ,
ਉਹ ਚੋਂ ਵੀ ਇੱਕ ਲੱਖ ਪੰਜ ਹਜ਼ਾਰ ਦੀ ਦੇ ਦਾਂਗੇ ਆਪਾਂ, ਮਾਨਤਾਨ ਕਰ ਦਾਂਗੇ।
ਪੰਜ ਰੁਪਈਆ ਮਾਨ ਕਰ ਦਾਂਗੇ।
ਹਾਂ, ਪੰਜ ਹਜ਼ਾਰ ਰੁਪਈਆ ਮਾਨਤਾਨ ਕਰ ਦਾਂਗੇ, ਇੱਕ ਪੰਜ ਦੀ ਦੇ ਦਾਂਗੇ।
ਠੀਕ ਹੈ ਜੀ। ਇੱਕ ਲੱਖ ਦਸ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ ਤੇ ਇੱਕ ਲੱਖ ਪੰਜ ਹਜ਼ਾਰ ਰੁਪਈਏ ਦੇ ਵਿੱਚੋਂ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਮੌਕੇ ਤੇ ਮਾਨਤਾਨ ਉਹਦਾ ਜ਼ਰੂਰ ਹੋਊਗਾ, ਕਿਉਂਕਿ ਮੁੱਲ ਜਿਹੜੇ ਹੁੰਦੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ। ਫੋਨ ਦੋਸਤੋ ਜ਼ਰੂਰ ਕਰਿਆ ਕਰੋ ਤੇ ਵੀਡੀਓ ਐਂਡ ਤੱਕ ਦੋਸਤੋ ਜ਼ਰੂਰ ਦੇਖਿਆ ਕਰੋ। ਇਹ ਤੋਂ ਅੱਗੇ ਜਿਹੜੀ ਦੋਸਤੋ ਇਹ ਦੂਜੇ ਨੰਬਰ ਤੇ ਮੱਝ ਜਿਹੜੀ ਬੈਕ ਮੱਝ ਸੁੱਤੀ ਹੈ ਪਿੱਛੇ, ਇਹ ਦੋਸਤੋ ਮੱਝ ਜਿਹੜੀ ਤਾਜ਼ੀ ਸੂਈ ਹੈ, ਡਿਟੇਲ ਆਪਾਂ ਇਹਦੀ ਵੀ ਭਾਈ ਤੋਂ ਪੁੱਛਦੇ ਹਾਂ। ਇਹਨੂੰ ਭਾਜੀ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਵੀਹ ਦਿਨ ਹੋ ਗਏ ਸੂਈ ਨੂੰ ਜੀ।
ਕਿੰਨਵਾਂ ਸੂਆ ਸੂਈ ਨੂੰ?
ਇਹ ਤੀਜਾ ਸੂਆ ਸੂਈ।
ਠੀਕ ਹੈ ਜੀ। ਅੱਛਾ, ਹੁਣ ਜਿਹੜਾ ਮੌਕੇ ਦਾ ਦੁੱਧ ਤਿਆਰ ਹੈ ਕਿੰਨਾ?
ਹਾਂ, ਮੌਕੇ ਦਾ ਦੁੱਧ ਤਿਆਰ ਦਸ ਲੀਟਰ ਤਿਆਰ ਆ ਜੀ।
ਦਸ ਲੀਟਰ ਤਿਆਰ ਹੈ ਜੀ।
ਹਾਂਜੀ, ਦਸ ਲੀਟਰ ਤਿਆਰ, ਪਰ ਸਾਢੇ ਨੌ ਕਰਕੇ ਦੇਵਾਂਗੇ।
ਬੱਚਾ ਨਹੀਂ ਲਓ। ਠੀਕ ਹੈ ਜੀ।
ਹਾਂਜੀ, ਬੱਚਾ ਕੱਟਾ ਜੀ।
ਬੱਚਾ ਕੀ ਦਿੱਤਾ ਜੀ? ਕੱਟਾ ਦਿੱਤਾ ਜੀ।
ਹਾਂਜੀ, ਹਾਂ, ਤੋਰੋ ਜੀ,
ਤੋਰੀਏ ਵੀਰ, ਕੱਢੀਏ ਬਾਹਰ ਨੂੰ। ਆਹ ਲਓ ਦੋਸਤੋ, ਕੱਦ ਕਾਠ ਇਹਦਾ ਮੈਂ ਵੀ ਚੈੱਕ ਕਰ ਲਓ। ਤੀਜਾ ਸੂਆ ਸੂਈ ਆ, ਵੀਹ ਦਿਨ ਦਾ ਟਾਈਮ ਸੂਈ ਨੂੰ ਹੋ ਗਿਆ। ਦਸ ਲੀਟਰ ਦੁੱਧ ਮੌਕੇ ਦਾ ਤਿਆਰ ਹੈ, ਪਰ ਵੀਰ ਕਹਿੰਦਾ ਵੀ ਆਪਾਂ ਨੌ ਸਾਢੇ ਨੌ ਦੀ ਗਰੰਟੀ ਵੀ ਜਿਹੜੀ ਦੇ ਸਕਦੇ ਹਾਂ। ਕੋਈ ਵੀਰ ਆਵੇ ਆਪਣੀ ਤਸੱਲੀ ਦੋਸਤੋ ਜ਼ਰੂਰ ਕਰੇ।
ਪਰਾਂ ਜਾ ਬੇਟਾ।
ਪਸ਼ੂ ਸੋਇਆ ਹੋਵੇ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਸਕਦੇ ਹੋ। ਹਾਂ ਦੋਸਤੋ ਦਾ ਆਰਡਰ ਕਰ ਲਓ ਚੈੱਕ ਤੁਸੀਂ, ਪਿੱਠ ਪੁੜੇ ਦੀ ਚੜਾਈ ਦੋਸਤੋ ਚੈੱਕ ਕਰ ਲਓ। ਕੱਦ ਕਾਠ ਦੋਸਤੋ ਮੈਂ ਦਾ ਪੂਰਾ ਪੂਰੀ ਦੋਸਤੋ ਉੱਚੀ ਲੰਮੀ ਸੋਹਣੀ ਸੁਨੱਖੀ ਆ। ਅੱਛਾ, ਇਹਨਾਂ ਦੋਵਾਂ ਬੱਚਿਆਂ ਚੋਂ ਬੱਚਾ ਦਾ ਕਿਹੜਾ ਭਾਜੀ?
ਹਾਂਜੀ, ਆਓ ਅੱਗੇ ਕੱਟਾ ਜੀ।
ਆ ਪਰਲਾ ਕੱਟਾ ਦੋਸਤੋ, ਆਹ ਦਾ ਬੱਚਾ ਜੇ ਕੱਟਾ ਦਿੱਤਾ ਨੇ।
ਹਾਂਜੀ, ਪਰਲਾ।
ਲੈ ਜਾ ਵੀਰ ਬੰਦੇ,
ਸਹੀ ਨਾ, ਸਹੀ ਨਾ, ਸਹੀ ਸਹੀ ਨਾ, ਸਹੀ ਸਹੀ ਨਾ, ਥੋੜਾ ਡਰਦੀ ਹੈ, ਟਾਈਟ ਚੱਡੇ ਦੀ ਆ।
ਡਰਦੀ ਆ ਦੋਸਤੋ ਥੋੜਾ ਜਿਹਾ ਸਾਡੇ ਕੋਲ, ਕਿਉਂਕਿ ਓਪਰੇ ਬੰਦੇ ਤੋਂ ਕਈ ਵਾਰ ਪਸ਼ੂ ਵੈਸੇ ਡਰਦਾ। ਦੋਸਤੋ ਨਿੱਗਰ ਹਵਾਨਾ ਪੂਰਾ ਠੋਸ ਤਿਆਰ ਕੀਤਾ ਨੇ। ਵਿਖਾਵਾ ਦੋਸਤੋ ਦਸ ਕਿਲੋ ਵਾਲਾ ਵੀ ਕਰਦੀ ਆ, ਪਰ ਨੌ ਕਿਲੋ ਸਾਢੇ ਨੌ ਕਿਲੋ ਭਾਜੀ ਕਹਿੰਦੇ ਹੁਣ ਜਿਹੜਾ ਮੌਕੇ ਤੇ ਆਪਾਂ ਕਹਿ ਦਾਂਗੇ।
ਚਾਹ ਕਹਿ ਕੇ ਦੋ ਕੱਪ, ਨਾਲੇ ਪਾਣੀ ਲੈ, ਪਾਣੀ ਕਹਿ ਕੇ ਨਾਲ ਚਾਹ ਕਹਿ ਕੇ।
ਆਹ ਵੀ ਥਣਾਂ ਦੀ ਕਰ ਲਓ ਕੁਆਲਿਟੀ ਚੈੱਕ। ਅਜੇ ਦੋਸਤੋ ਚਵਾਈ ਹੋਣ ਲਈ ਬਾਕੀ ਹੈ। ਇਹ ਵੀ ਦੋਸਤੋ ਸਿੰਗਲ ਹੱਡੀ, ਬਰੀਕ ਚਮੜੀ, ਫੇਸ ਕੁਆਲਿਟੀ ਇਹਦੀ ਚੈੱਕ ਕਰ ਲਓ ਦੋਸਤੋ, ਗੋਲ ਸਿੰਗ ਆ।
ਹਾਂਜੀ,
ਤੇ ਮੁੱਲ ਆਪਾਂ ਪੁੱਛਦੇ ਆ ਭਾਜੀ ਨੂੰ ਇਹਦਾ ਮੁੱਲ ਕੀ ਕਰਦੇ। ਹਾਂਜੀ ਭਾਜੀ, ਇਹਦਾ ਕੀ ਮੁੱਲ ਕਰਦੇ?
ਇਹਦਾ ਮੁੱਲ ਸਰ ਕਰਦੇ ਆਪਾਂ ਅੱਸੀ ਹਜ਼ਾਰ ਰੁਪਈਆ, ਪਰ ਪੰਜ ਹਜ਼ਾਰ ਵਿੱਚ ਮਾਨਤਾਨ ਕਰ ਦਾਂਗੇ, ਪਝੱਤਰ ਹਜ਼ਾਰ ਦੇ ਦਿਓ।
ਹਾਂਜੀ, ਪਝੱਤਰ ਹਜ਼ਾਰ। ਠੀਕ ਹੈ ਜੀ।
ਹਾਂਜੀ,
ਅੱਸੀ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਹੈ ਤੇ ਪਝੱਤਰ ਹਜ਼ਾਰ ਰੁਪਈਏ ਦੇ ਵਿੱਚੋਂ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਮੌਕੇ ਤੇ ਉਹਦਾ ਮਾਨਤਾਨ ਜ਼ਰੂਰ ਹੋਊਗਾ। ਫੋਨ ਦੋਸਤੋ ਜ਼ਰੂਰ ਕਰਿਆ ਕਰੋ। ਪਹਿਲਾਂ ਤੁਹਾਨੂੰ ਦੱਸਤਾ ਵੀ ਵੀਡੀਓ ਵਾਲੇ ਮੁੱਲ ਫਿਕਸ ਨਹੀਂ ਹੁੰਦੇ। ਦੋ ਮੱਝਾਂ ਵਾ ਦੋਸਤੋ ਦਿਖਾਈਆਂ, ਇੱਕ ਜਿਹੜੀ ਤਾਜ਼ੀ ਸੂਈ ਮੱਝ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਓ, ਤੇ ਜਿਹੜੀ ਮੱਝ ਦੋਸਤੋ ਇਹ ਨਾਲ ਬੱਧੀ ਪਹਿਲੇ ਨੰਬਰ ਤੇ ਇਹ ਮੱਝ ਗੱਭਣ ਆ। ਚਾਰੇ ਥਣਾਂ ਦੀ ਟਿੱਪ ਕੇ ਪਾਸ ਕਰਕੇ ਦੋਸਤੋ ਤਸੱਲੀ ਆਪਣੀ ਜ਼ਰੂਰ ਕਰ ਲਿਆ ਕਰੋ। ਐਡਰੈਸ ਇੱਕ ਵਾਰੀ ਜਿੱਦਾਂ ਮੈਂ ਫੇਰ ਬੋਲ ਦਿੰਦਾ, ਪਿੰਡ ਦੋਸਤੋ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਇਹ ਨਹੀਂ ਲਾਉਣਾ।
ਫੋਨ ਨੰਬਰ ਭਾਜੀ ਇੱਕ ਵਾਰੀ ਫੇਰ ਬੋਲ ਦਿਓ ਆਪਣਾ।
ਚੁਰਾਨਵੇਂ ਛੇ ਉਣੰਜਾ ਅਠੱਤੀ ਅੱਠ ਸੌ ਸੱਤ।
ਹਾਂਜੀ, ਠੀਕ ਹੈ ਜੀ।
ਹਾਂਜੀ,
ਦੋਸਤੋ ਨੰਬਰ ਵੀਰ ਨੇ ਆਪਣਾ ਦੱਸਤਾ, ਨੰਬਰ ਮੈਂ ਸਕਰੀਨ ਤੇ ਵੀ ਚਲਾ ਦੂੰਗਾ। ਜਿਹੜਾ ਦੋਵਾਂ ਪਸ਼ੂਆਂ ਚੋਂ ਜਿਹੜੇ ਵੀਰ ਨੂੰ ਪਸ਼ੂ ਪਸੰਦ ਆਊਗਾ, ਉਹ ਵੀਰ ਨਾਲ ਤੁਸੀਂ ਗੱਲਬਾਤ ਕਰਕੇ ਪਸ਼ੂ ਖਰੀਦ ਸਕਦੇ ਜੇ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।